ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਸੰਤ ਮਸਕੀਨ ਸਿੰਘ ਜੀ ਇੱਕ ਵਾਰ ਕਹਿੰਦੇ ਸਨ, ਕਹਿੰਦੇ ਕਿ ਡਾਕਟਰ ਇਨਸਾਨ ਨੂੰ ਕਈ ਵੇਲੇ ਲਿਖ ਦਿੰਦਾ ਕਿ ਤੂੰ ਬਦਾਮ ਖਾ ਲਾ, ਡਰਾਈ ਫਰੂਟ ਖਾ, ਜਿਹਦੇ ਨਾਲ ਤੇਰਾ ਖੂਨ ਬਣੇਗਾ। ਪਰ ਉਹ ਖੂਨ ਬਦਾਮ ਨਹੀਂ ਬਣਾ ਰਿਹਾ, ਉਹ ਖੂਨ ਜਿਹੜੀ ਹੈ ਸੁਪਰੀਮ ਪਾਵਰ ਬਣਾ ਰਹੀ ਹੈ। ਕਿਵੇਂ ਬਣਾ ਰਹੀ ਹੈ, ਇਹ ਨਹੀਂ ਪਤਾ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਨਾ ਅਸੀਂ ਪਾਣੀ ਬਣਾ ਸਕਦੇ ਹਾਂ, ਨਾ ਖੂਨ ਬਣਾ ਸਕਦੇ, ਪਰ ਸਾਡੇ ਅੰਦਰ ਖੂਨ ਪਰਮਾਤਮਾ ਬਣਾ ਰਿਹਾ। ਕਈ ਵੇਲੇ ਅਜਿਹੀ ਸਿਚੁਏਸ਼ਨ ਵੀ ਆ ਜਾਂਦੀ ਹੈ ਕਿ ਸਰੀਰ ਦੇ ਅੰਦਰੋਂ ਖੂਨ ਬਣਨਾ ਬੰਦ ਹੋ ਜਾਂਦਾ ਹੈ। ਆਪਾਂ ਸਮਝ ਕੇ ਚੱਲੀਏ, ਇਸ ਗੱਲ ਨੂੰ ਮੰਨ ਕੇ ਚੱਲੀਏ ਕਿ ਜਦ ਕਿਸੇ ਦੇ ਅੰਦਰ ਖੂਨ ਬਣਨਾ ਬੰਦ ਹੋ ਜਾਂਦਾ ਹੈ ਤਾਂ ਇਨਸਾਨ ਦਾ ਹਰ ਕਦਮ ਜਿਹੜਾ ਆ ਉਹ ਮੌਤ ਵੱਲ ਨੂੰ ਵੱਧਦਾ ਜਾਂਦਾ। ਇਸ ਬਿਮਾਰੀ ਨੂੰ ਥੈਲੇਸੀਮੀਆ ਕਿਹਾ ਜਾਂਦਾ ਹੈ ਔਰ ਜਿਨ੍ਹਾਂ ਅੰਦਰ ਇਹ ਬਿਮਾਰੀ ਪਨਪਦੀ ਹੈ, ਹਰ ਕਦਮ ਉਹਨਾਂ ਦਾ ਮੌਤ ਵੱਲ ਨੂੰ ਵਧਣਾ ਸ਼ੁਰੂ ਹੋ ਜਾਂਦਾ ਤੇ ਇਹੋ ਜਿਹੇ ਮਰੀਜ਼ਾਂ ਦੇ ਲਈ ਇੱਕ ਇੱਕ ਖੂਨ ਦਾ ਕਤਰਾ ਜਿਹੜਾ ਆ ਉਹ ਸੂਰਜ ਦੀ ਕਿਰਨ ਵਰਗਾ ਹੁੰਦਾ, ਹਰ ਕਦਮ ਫਿਰ ਜ਼ਿੰਦਗੀ ਵੱਲ ਨੂੰ ਵੱਧਦਾ। ਔਰ blood bank Nawanshahr Rahon road ਵਿਖੇ ਅਸੀਂ ਮੌਜੂਦ ਹਾਂ। ਟੂਰ ਸਾਹਿਬ ਬਾਨੀ ਪ੍ਰਧਾਨ ਸਾਡੇ ਨਾਲ ਨੇ ਔਰ ਟੂਰ ਸਾਹਿਬ ਹੋਣਾ ਦੇ ਉਪਰਾਲਾ ਸਦਕਾ ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ 32 ਸਾਲਾਂ ਤੋਂ ਜਿਹੜੇ ਵੀ ਪੀੜਤ ਇਸ ਬਿਮਾਰੀ ਨਾਲ ਗ੍ਰਸਤ ਹੁੰਦੇ ਆ, ਉਹਨਾਂ ਦੇ ਜੀਵਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅੱਜ ਨਵੇਂ ਸਾਲ ਤੇ ਅਸੀਂ ਇਹਨਾਂ ਕੋਲ ਪਹੁੰਚੇ ਹਾਂ ਔਰ ਪੂਰੀ ਜਾਣਕਾਰੀ ਲੈਂਦੇ ਹਾਂ ਕਿ ਹਾਲ ਦੀ ਘੜੀ ਇਹਨਾਂ ਕੋਲ ਕਿੰਨੇ ਮਰੀਜ਼ਾਂ ਦੀ ਸੂਚੀ ਜਿਹੜੀ ਹੈਗੀ ਹੈ, ਜਿਹੜੇ ਇਸ ਬਿਮਾਰੀ ਨਾਲ ਪੀੜਤ ਨੇ, ਕਿੰਨਿਆਂ ਨੂੰ ਮਦਦ ਮਿਲ ਰਹੀ ਹੈ ਤੇ ਕਿੰਨੇ ਹਾਲੇ ਜਿਹੜੇ ਆ ਮਦਦ ਨੂੰ ਉਡੀਕ ਰਹੇ ਨੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਸਵਾਲ ਲਵਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
ਹਾਂਜੀ, ਬੜੀ ਚੰਗੀ ਗੱਲ ਹੈ ਕਿ ਤੁਸੀਂ ਆਪਣਾ ਜਿਹੜਾ ਅੱਛਾ ਬੜਾ ਨਾਮਵਰ ਮੀਡੀਆ ਹੈ PB32, ਬੜਾ ਨਾਂ ਹੈ ਦੁਨੀਆ ਦੇ ਵਿੱਚ।
ਜੀ।
ਤੋ ਕਿਸੇ ਸ਼ਾਇਰ ਨੇ ਕਿਹਾ, "खुशबू तो चाहती है बिखरना, मगर मुमकिन नहीं हवाओं के बिना।" ਸੋ ਇਹ ਜਿਹੜਾ ਚੈਰੀਟੇਬਲ blood bank ਹੈ, ਇਹ ਲੋਕਾਂ ਦਾ ਹੀ blood bank ਹੈ। ਲੋਕ ਹੀ ਖੂਨ ਦਿੰਦੇ, ਲੋਕ ਹੀ ਵੰਡਦੇ ਆ। ਅਸੀਂ ਲੋਕਾਂ ਦੇ ਨੁਮਾਇੰਦੇ ਆ, ਅਸੀਂ ਵੀ ਰੈਗੂਲਰ ਬਲੱਡ ਡੋਨਰ ਹਾਂ। ਲੇਕਿਨ ਜਿਹੜਾ ਥੈਲੇਸੀਮੀਆ ਦੀ ਇੱਕ ਬਿਮਾਰੀ ਆ, ਉਹ ਬੱਚਿਆਂ ਦੇ ਵਿੱਚ ਖੂਨ ਨਹੀਂ ਬਣਦਾ।
ਜੀ।
ਸੋ ਉਹਨਾਂ ਦੇ ਵਾਸਤੇ ਸਾਡੀ ਚੈਰੀਟੇਬਲ blood bank ਨੇ ਫੈਸਲਾ ਕੀਤਾ ਵੀ ਨਾ ਫੀਸ ਲੈਣੀ ਆ ਔਰ ਉਹਨਾਂ ਕੋਲ ਜਿਹੜੀ ਰਿਪਲੇਸਮੈਂਟ 'ਚ ਬਲੱਡ ਦਿੰਦੇ ਉਹ ਵੀ ਨਹੀਂ ਲੈਣੀ। ਲੇਕਿਨ ਉਹ ਜਿਹੜੀ ਟੈਸਟਾਂ ਦੀ ਫੀਸ ਆ, ਉਹ ਤਕਰੀਬਨ 9-10 ਤਰ੍ਹਾਂ ਦੇ ਟੈਸਟ ਹੁੰਦੇ ਆ, ਉਹ ਦਵਾਈ ਬਾਜ਼ਾਰੋਂ ਆਉਂਦੀ ਆ। ਉਹ ਤਕਰੀਬਨ ਇੱਕ ਸਾਲ ਦੇ ਅਸੀਂ ਐਵਰੇਜ ਕੱਢੀ ਇੱਕ ਬੱਚੇ ਤੇ 20,000 ਰੁਪਏ ਦੀ ਆਉਂਦੀ। ਤੇ ਜਿਸ ਲਈ ਅਸੀਂ ਅਪੀਲ ਕੀਤੀ ਆ ਤਾਂ ਸਾਡੇ ਕੋਲ ਇਸ ਵੇਲੇ 13 ਬੱਚਿਆਂ ਨੂੰ ਲਗਾਤਾਰ ਹਰ ਮਹੀਨੇ ਖੂਨ ਜਾਂਦਾ ਔਰ ਉਹਦੇ 'ਚ ਸਾਡੇ ਕੋਲ 20,000 ਦੀ ਜਿਹੜੀ ਹੈਗੀ ਆ ਉਹ ਇੱਕ ਸਾਲ ਲਈ ਦਵਾਈ ਸਪਾਂਸਰ ਕਰਨ ਲਈ ਕਾਫੀ ਸੱਜਣ ਆ ਗਏ, 10 ਆ ਗਏ ਆ, 13 ਹੈਗੇ ਆ, ਤਿੰਨ ਰਹਿੰਦੇ ਆ। ਤਾਂ ਮੈਂ ਜਨਤਾ ਨੂੰ ਅਪੀਲ ਕਰੂੰਗਾ ਕਿ ਉਹ ਵੀ ਅੱਗੇ ਆਉਣ ਇਸ ਨੇਕ ਕਾਰਜ ਲਈ, ਸੋ ਉਹ ਬੱਚਿਆਂ ਦੀ ਆਪਾਂ ਜ਼ਿੰਦਗੀ ਦਾ ਧਾਗਾ ਲੰਬਾ ਕਰ ਸਕੀਏ। ਸੋ ਇਹ ਜਿਹੜੇ ਇੱਥੇ ਸੇਵਾ ਹੈ, ਉਹ ਨਿਰੋਲ ਸਮਾਜ ਸੇਵਕ ਸੋਚ ਨਾਲ ਹੀ ਕੀਤੀ ਜਾਂਦੀ ਆ। ਔਰ ਜੇ ਕੋਈ ਇੱਥੇ ਬਿਲਕੁਲ ਖੂਨ ਵਾਸ ਹੋਰ ਵੀ ਮਰੀਜ਼ ਆਉਂਦੇ ਨੇ, ਉਹਨਾਂ ਕੋਲ ਟੈਸਟਾਂ ਦੀ ਫੀਸ ਦੇਣ ਨਹੀਂ ਹੁੰਦੀ, ਤਾਂ ਇੱਕ ਇੱਥੇ 13-13 ਫੰਡ ਬਣਾਇਆ NRI ਦੇ ਸਹਿਯੋਗ ਨਾਲ, ਉਹਦੇ ਵਿੱਚੋਂ ਵੀ ਹੈਲਪ ਕੀਤੀ ਜਾਂਦੀ ਹੈ ਜਿੰਨੀ ਕੁ ਉੱਥੇ ਸਮਰੱਥਾ ਹੁੰਦੀ ਆ। ਸੋ ਇਹ ਲੋਕਾਂ ਦਾ ਹੀ blood bank ਹੈ, ਲੋਕ ਹੀ ਖੂਨ ਦਿੰਦੇ, ਲੋਕ ਹੀ ਚਲਾਉਂਦੇ ਆ। ਇਸ ਕਰਕੇ ਇਹ 32 ਸਾਲ ਤੋਂ ਬੜੀ ਵਧੀਆ ਸੇਵਾ ਆ। ਭਾਈ ਕਨ੍ਹਈਆ ਦੀ ਸੇਵਾ ਦਾ ਮਿਸ਼ਨ ਬਹੁਤ ਸੋਹਣਾ ਹੈ। ਭਗਤ ਪੂਰਨ ਸਿੰਘ ਪਿੰਗਲਵਾੜਾ ਜੀ ਨੇ ਉਦਘਾਟਨ ਕੀਤਾ ਔਰ ਅੱਛੇ ਅੱਛੇ ਲੋਕ ਪਿੰਡਾਂ ਦੇ, ਸ਼ਹਿਰਾਂ ਦੇ ਆਪਣੇ ਖੂਨਦਾਨ ਕੈਂਪ ਲਗਵਾਉਂਦੇ ਆ ਔਰ ਇਹ ਬਹੁਤ ਵਧੀਆ ਸੇਵਾ ਚੱਲ ਰਹੀ ਆ ਔਰ ਇਹ ਸੱਚਾ ਔਰ ਸੁੱਚਾ ਦਾਨ ਆ। ਇਹਦੀ ਕੋਈ ਕੀਮਤ ਨਹੀਂ, ਤਾਂ ਹੀ ਇਹਨੂੰ ਮਹਾਂਦਾਨ ਕਿਹਾ ਗਿਆ। ਔਰ ਉਹ ਬੱਚਿਆਂ ਦਾ ਜਿਹੜਾ ਧਾਗਾ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਲੰਬੇ ਹੋਏ, ਦੂਰ ਦੂਰ ਤੋਂ ਬੱਚੇ ਉਹ ਸਾਡੇ ਨਾਲ ਰਜਿਸਟਰਡ ਆ। ਔਰ ਇਹ ਪਹਿਲਾਂ ਤਕਰੀਬਨ ਜ਼ਿਆਦਾ ਸੀ, ਤਕਰੀਬਨ 2 ਦਰਜਨ ਤੋਂ ਵੀ ਜ਼ਿਆਦਾ ਬੱਚੇ ਸੀ, ਹੁਣ ਇਸ ਵੇਲੇ ਘੱਟਦੇ ਘੱਟਦੇ 13 ਰਹਿ ਗਏ ਆ। ਸੋ ਅਸੀਂ ਉਹਨਾਂ ਦਾ ਵੀ ਦਿਨ ਰਾਤ ਲੋਕਾਂ ਦੇ ਸਹਿਯੋਗ ਨਾਲ ਇਸ ਤਰ੍ਹਾਂ ਅਸੀਂ ਉਹਨਾਂ ਦਾ ਵੀ ਖਿਆਲ ਰੱਖਾਂਗੇ ਔਰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਸੀਨੇ ਨਾਲ ਲਾ ਕੇ ਰੱਖਾਂਗੇ।
ਖੂਨਦਾਨ ਨੂੰ ਵੈਸੇ ਵੀ ਕਿਹਾ ਜਾਂਦਾ ਕਿ ਇੱਕ ਉਮੀਦ ਨੂੰ ਦਾਨ ਕਰਨ ਦੀ ਗੱਲ ਹੈ। ਅੱਛਾ ਟੂਰ ਸਾਹਿਬ, ਇੱਕ ਗੱਲ ਸਮਝਾਓ, ਜਿਹੜੀ ਥੈਲੇਸੀਮੀਆ ਹੈ, ਕੀ ਬਿਮਾਰੀ ਇਕੱਲੇ ਬੱਚਿਆਂ 'ਚ ਹੀ ਪਨਪਦੀ ਹੈ?
ਹਾਂ, ਇਹ ਜ਼ਿਆਦਾਤਰ ਬੱਚਿਆਂ 'ਚ ਹੀ ਹੈ, ਲੇਕਿਨ ਮੈਂ ਜੋ ਨੋਟ ਕੀਤਾ ਇੱਥੇ ਜੋ ਰੈਕੋਰਡ ਹੈ, 20 ਔਰ 25 ਸਾਲ ਦੇ ਜਿਹੜੇ ਹੈਗੇ ਆ ਉਹਨਾਂ 'ਚ ਦੇਖਣ ਨੂੰ ਮਿਲੀ ਹੈ, ਉਸ ਤੋਂ ਵੱਧ ਉਮਰ 'ਚ ਨਹੀਂ ਮਿਲੀ।
20 ਤੋਂ 25 ਸਾਲ ਮਤਲਬ ਨਾ 20 ਤੋਂ
ਹਾਂ, ਨਹੀਂ, ਮਤਲਬ ਛੋਟੇ ਬੱਚਿਆਂ ਤੋਂ ਹੋ ਜਾਂਦੀ ਆ, ਉਹ ਫਿਰ 20 ਸਾਲ ਤੋਂ ਬਾਅਦ ਫਿਰ ਜਿਹਦਾ ਧਾਗਾ ਲੰਬਾ ਹੋਵੇ ਉਹੀ ਅੱਗੇ ਜਾਂਦਾ, ਨਹੀਂ ਤਾਂ ਇਹ 25 ਤੋਂ 30 ਸਾਲ ਬਾਅਦ ਇਹ ਫਿਰ ਪਰਮਾਤਮਾ ਇਹਨਾਂ ਨੂੰ ਆਪਣੇ ਕੋਲ ਸੱਦ ਲੈਂਦਾ। ਤੋ ਅਸੀਂ ਚਾਹੁੰਦੇ ਹਾਂ ਵੀ ਓਨਾ ਚਿਰ ਹੀ ਉਹ ਮਾਂ ਬਾਪ ਨੂੰ ਉਹ ਆਪਣਾ ਜਿਹੜਾ ਸੁੱਖ ਆ ਜਾਂ ਉਹਨਾਂ ਨੂੰ ਜੋ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ ਉਹ ਲਈ ਜਾਵੇ, ਕਿਉਂਕਿ ਇਨਸਾਨ ਆ ਉਹ, ਭਾਵੇਂ ਬੱਚੇ ਆ ਸਾਡੇ ਆ ਕਿਸੇ ਦੇ ਆ, ਉਹ ਅਸੀਂ ਸਾਰੇ ਮਾਨਵਤਾ ਦੇ ਆ ਔਰ ਇਹ ਭਾਈ ਕਨ੍ਹਈਆ ਦਾ ਮਿਸ਼ਨ ਆ, ਅਸੀਂ ਹਰ ਇੱਕ ਨੂੰ ਬਚਾਉਣਾ ਹੈਗਾ।
ਜੀ ਜੀ ਜੀ। ਪਰ ਕੌਣ ਚਾਹੁੰਦਾ ਇਸ ਜਹਾਨ ਨੂੰ ਛੱਡਣਾ? ਰੰਗਲੀ ਦੁਨੀਆ ਤੋਂ ਜੀ ਨਹੀਂ ਜਾਣ ਨੂੰ ਕਰਦਾ। ਔਰ ਜਿਨ੍ਹਾਂ ਦੇ ਬੱਚੇ ਨੂੰ ਇਹ ਪ੍ਰੋਬਲਮ ਆ ਜਾਵੇ, ਉਹਨਾਂ ਮਾਂ-ਬਾਪ ਤੋਂ ਪੁੱਛ ਕੇ ਦੇਖੋ ਕਿ ਪਲ ਪਲ ਕਿਸ ਤਰੀਕੇ ਲੰਘਦਾ।
ਬਹੁਤ ਇੱਕ ਇਹ ਮੈਂ ਕਹਿੰਦਾ ਕਿ ਲੋਕਾਂ 'ਚ ਰਹਿਮ ਪਾਉਣ ਲਈ, ਪਤਵੰਤੇ ਸੱਜਣਾ 'ਚ ਰਹਿਮ ਪਾਉਣ ਲਈ ਇਹ ਪਰਮਾਤਮਾ ਇਹ ਖੇਡ ਰਚਦਾ ਆ। ਉਹਦੀ ਦੁਨੀਆ ਬੜੀ ਰੰਗੀਲੀ ਆ ਕਿ ਉਹ ਦੇਖਦਾ ਹੈ ਕਿਸ ਤਰ੍ਹਾਂ ਦੇ ਬੱਚੇ ਨੀਡੀ ਆ ਅਤੇ ਉਹ ਫਿਰ ਆਪਣਾ ਕੁਛ ਨਾ ਕੁਛ ਉਹ ਡੋਨੇਟ ਕਰਦੇ ਆ। ਇਹ ਉਹਦੇ ਰੰਗ ਆ, ਇਸ ਕੁਦਰਤ ਦੇ ਰੰਗ ਆ, ਉਹਨਾਂ ਅੱਗੇ ਅਸੀਂ ਸਿਰ ਝੁਕਾਉਂਦੇ।
ਅੱਛਾ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਦੇ ਮਨ 'ਚ ਕੋਈ ਸ਼ੰਕਾ ਨਾ ਰਵੇ, ਮੈਂ ਚਾਹੁੰਦਾ ਗੱਲ ਕਲੀਅਰ ਕਰ ਦਈਏ ਕਿ ਜਿਹੜੇ ਆਪਾਂ ਟੈਸਟਾਂ ਦੇ ਪੈਸੇ ਲੈਂਦੇ ਹਾਂ, ਜੋ ਚਾਰਜਿਸ ਹੁੰਦੇ ਨੇ, ਜੋ ਕੋਈ ਅਡੋਪਟ ਕਰਦਾ ਬੱਚੇ ਨੂੰ, ਖੂਨ ਜਿਹੜਾ ਹੁੰਦਾ ਉਹ ਸੇਵਾ ਹੀ ਹੁੰਦੀ ਹੈ।
ਇਹ ਖੂਨ ਦੇਖੋ, ਖੂਨ ਕੋਈ ਵੀ ਹੋਵੇ ਉਹ ਫ੍ਰੀ ਆਉਂਦਾ, ਫ੍ਰੀ ਜਾਂਦਾ, ਖੂਨ ਦੀ ਕੋਈ ਕੀਮਤ ਨਹੀਂ।
ਖੂਨਦਾਨ ਜਿਹੜਾ। ਠੀਕ ਹੈ ਜੀ,
ਲੇਕਿਨ ਜਿਹੜੇ ਅਸੀਂ 9 ਟੈਸਟਾਂ ਦੀ ਦਵਾਈ ਲਿਆਣੀ ਮਾਰਕੀਟ 'ਚੋਂ, ਗੌਰਮੈਂਟ ਵੱਲੋਂ ਸਾਨੂੰ ਕੁਛ ਨਹੀਂ ਦਿੱਤਾ ਜਾਂਦਾ।
ਠੀਕ ਹੈ ਜੀ,
ਉਹ ਜਿਸ ਲਿਆਣੇ ਆ, ਜਿੰਨੀ ਦਵਾਈ ਦੇ ਪੈਸੇ ਹੁੰਦੇ ਅਸੀਂ ਉਨੇ ਹੀ ਲੈਂਦੇ ਹਾਂ, ਅਸੀਂ ਜ਼ਿਆਦਾ ਨਹੀਂ ਲੈ ਸਕਦੇ ਕਿਉਂਕਿ ਇਹ ਚੈਰਿਟੀ ਦਾ ਆ।
ਠੀਕ ਹੈ ਜੀ।
ਅਤੇ ਖੂਨ ਜਿਹੜਾ ਹੈ, ਜਿਹੜਾ ਭਾਵਨਾ ਨਾਲ ਦੇ ਕੇ ਗਿਆ, ਉਹ ਤਾਂ ਭਾਵਨਾ ਨਾਲ ਦੇ ਅਨੁਸਾਰ ਵੰਡਾਂਗੇ ਤਾਂ ਠੀਕ ਰਵਾਂਗੇ, ਤਾਂ ਹੀ ਉਹ ਦੁਬਾਰਾ ਆਏਗਾ ਨਾ ਦੇਣ ਵਾਸਤੇ।
ਚੈਰਿਟੀ ਦਾ ਜੀ।
ਸੋ ਇਸ ਕਰਕੇ ਉਹ ਸੱਚੀ ਔਰ ਸੁੱਚੀ ਭਾਵਨਾ ਨਾਲ ਜਿੱਦਾਂ ਦਿੰਦਾ, ਜਿੱਦਾਂ ਫ੍ਰੀ ਆਇਆ ਉੱਦਾਂ ਦੇਣਾ, ਉਹ ਟੈਸਟਾਂ ਦੀ ਫੀਸ ਹੀ ਲਈ ਜਾਂਦੀ ਹੈ, ਹੋਰ ਕੁਛ ਨਹੀਂ।
ਠੀਕ ਹੈ ਜੀ। ਤੇ ਹੁਣ ਕੋਈ ਨਵੇਂ ਸਾਲ ਵਿੱਚ ਕੋਈ ਨਵੇਂ ਉਪਰਾਲੇ ਕਰ ਰਹੇ ਹੋ?
ਨਵੇਂ ਸਾਲ 'ਚ ਇਹ ਜਿਹੜਾ ਉਪਰਾਲਾ ਹੈਗਾ, ਹਾਂ, ਅਸੀਂ ਕੀਤਾ ਹੈਗਾ। ਗੌਰਮੈਂਟ ਨੇ ਸਾਨੂੰ ਕਿਹਾ 1200 ਰੁਪਈਆ ਲਿਮਟ ਤੁਸੀਂ ਲੈ ਸਕਦੇ ਹੋ, ਲੇਕਿਨ ਅਸੀਂ ਮੇਰੇ ਖਿਆਲ 1000 ਲੈਂਦੇ ਹਾਂ। ਅਸੀਂ 200 ਰੁਪਈਆ ਨਵੇਂ ਸਾਲ 'ਤੇ ਛੱਡ ਦਿੱਤਾ ਆ।
ਰਿਡਿਊਸ ਕਰ।
ਹਾਂ, ਉਹ ਲੋਕ ਦੇ ਜਾਂਦੇ ਡੋਨੇਸ਼ਨ ਅਤੇ ਉਹ 200 ਰੁਪਈਆ ਅਸੀਂ ਉਹ ਘਟਾ ਤਾ ਤਾਂ ਕਿਉਂਕਿ ਇਹ ਨੋ ਪ੍ਰੋਫਿਟ ਨੋ ਲੋਸ ਨਾਲ ਆ, ਅਸੀਂ ਇਹ ਪ੍ਰੋਫਿਟ ਨਹੀਂ ਚੁੱਕ ਕਮਾਉਣਾ।
ਪਰ ਮੈਨੂੰ ਲੱਗਦਾ ਇਕੱਲੇ NRI ਨਹੀਂ, ਜਿਹੜੇ ਲੋਕਲ ਨੇ, ਆਊਟਸਕਰਟਸ ਨੇ, ਪੰਜਾਬੀ ਨੇ, ਜੋ ਇੱਥੇ ਦੇ ਵਸਨੀਕ ਨੇ, ਉਹ ਵੀ ਬਹੁਤ ਮਦਦ ਕਰਦੇ ਆ।
ਇੰਡੀਆ 'ਚ ਵੀ ਸਾਡੀ ਡੋਨੇਸ਼ਨ ਆਉਂਦੀ ਆ, ਕਿਉਂਕਿ ਹੁਣ ਵੈਬਸਾਈਟਾਂ ਬਣ ਗਈਆਂ, ਵੈਬਸਾਈਟਾਂ 'ਤੇ ਦੇਖ ਲੈਂਦੇ ਆ, YouTube 'ਤੇ ਦੇਖ ਲੈਂਦੇ ਆ ਵੀ ਯਾਰ ਕਿਹੜੀ ਸੰਸਥਾ ਵਧੀਆ ਕੰਮ ਕਰ ਰਹੀ ਆ ਅਤੇ ਜਿਹੜੀ ਬੇਲਾਗ ਅਤੇ ਨਿਸ਼ਕਾਮ ਸੇਵਾ ਕਰ ਰਹੀ ਆ। ਇਹ ਗੈਰ ਰਾਜਨੀਤਿਕ ਆ, ਅਸੀਂ ਇੱਥੇ ਪੋਲੀਟਿਕਸ ਜ਼ਿਆਦਾ ਨਹੀਂ ਇਨਵੋਲਵ ਹੋਣ ਦਿੱਤੀ। ਲੋਕੀ ਇਸ ਗੱਲ ਤੋਂ ਬੜਾ ਖੁਸ਼ ਆ ਵੀ ਯਾਰ ਵਧੀਆ ਸੇਵਾ ਹੋ ਰਹੀ ਆ ਔਰ ਕਾਫੀ ਸਾਡੇ ਪਿੰਡਾਂ ਦੇ ਜਿਹੜੇ ਪ੍ਰੇਰਕ ਆ, ਪਤਵੰਤੇ, ਉਹ ਖੂਨਦਾਨ ਕੈਂਪ ਲਾ ਰਹੇ। ਹਰ ਮਹੀਨੇ ਸਾਨੂੰ 4 ਤੋਂ 5 ਕੈਂਪ ਪਿੰਡਾਂ 'ਚੋਂ ਮਿਲ ਰਹੇ ਆ ਔਰ ਨੌਜਵਾਨ ਜੁੜ ਰਹੇ ਆ ਔਰ ਉਹ ਇੱਕ ਚੰਗੀ ਪਿੰਡਾਂ 'ਚ ਉਹਨਾਂ ਦੀ ਵੀ ਰਿਸਪੈਕਟ ਹੈ ਬੱਚਿਆਂ ਦੀ ਵੀ ਆਹ ਦੇਖੋ ਖੂਨਦਾਨ ਕੈਂਪ ਇਹਨਾਂ ਨੇ ਲਵਾਇਆ।
ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਸੁਣਿਆ ਟੂਰ ਸਾਹਿਬ ਤੋਂ, ਪਿਛਲੇ 32 ਸਾਲ ਤੋਂ, ਸਾਡੇ ਚੈਨਲ ਦਾ ਨਾਮ ਵੀ 32 ਹੈ ਤੇ 32 ਸਾਲਾਂ ਤੋਂ ਇਹ ਜਿਹੜੀ ਜ਼ਿੰਦਗੀ ਦੀ ਉਮੀਦ ਦੀ ਬੱਤੀ ਜਗਾ ਰਹੇ ਨੇ। ਔਰ ਖੂਨ ਜਿਹੜਾ ਰਕਤਦਾਨ ਹੈ, ਬਿਲਕੁਲ ਸੱਚੀ ਗੱਲ ਹੈ, ਇੱਕ ਉਮੀਦ ਹੈ। ਔਰ ਜਿਵੇਂ ਇਹਨਾਂ ਦੱਸਿਆ ਕਿ ਥੈਲੇਸੀਮੀਆ ਦੇ ਜਿਹੜੇ ਬੱਚੇ ਹੁੰਦੇ ਨੇ, 25 ਸਾਲ ਤੋਂ ਵਧੇਰੀ ਬਹੁਤੀ ਵਾਰ ਉਹਨਾਂ ਦੀ ਏਜ ਨਹੀਂ ਹੁੰਦੀ, ਜੇ ਧਾਗਾ ਨਹੀਂ ਲੰਬਾ ਹੁੰਦਾ। ਪਰ ਜਿਸ ਮਰੀਜ਼ ਨੂੰ ਇੱਕ ਇੱਕ ਕਰਕੇ ਦਿਨ ਅੱਗੇ ਮਿਲਦੇ ਆ, ਮੋਹਲਤ ਮਿਲਦੀ ਹੈ, ਉਹ ਤਾਂ ਫਿਰ ਧੰਨਵਾਦ ਕਰਦਾ। ਇੱਕ ਦੁਆ ਹੁੰਦੀ ਔਰ ਦੁਆ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ। ਖੂਨ ਦੀ ਸੱਚੀਓ ਕੋਈ ਕੀਮਤ ਨਹੀਂ ਹੁੰਦੀ, ਖੂਨ ਅਣਮੁੱਲਾ ਹੁੰਦਾ ਔਰ ਜ਼ਿੰਦਗੀ ਵੀ ਅਣਮੁੱਲੀ ਹੈ, ਰੱਬ ਵੱਲੋਂ ਦਿੱਤੀ ਦਾਤ ਹੈ। ਸਾਨੂੰ ਇਹ ਸੋਚਣਾ ਚਾਹੀਦਾ ਕਿ ਜੇਕਰ ਸਾਡੀ ਮਦਦ ਕਿਸੇ ਦੇ ਕੰਮ ਆ ਜਾਂਦੀ ਹੈ, ਕਿਸੇ ਨੂੰ ਸਵਾਸ ਮਿਲ ਜਾਂਦੇ ਆ, ਤਾਂ ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ, ਇਸ ਤੋਂ ਵੱਡੀ ਇਨਸਾਨੀਅਤ ਹੋਰ ਕੋਈ ਨਹੀਂ ਹੈ। ਉਮੀਦ ਕਰਦੇ ਹਾਂ ਜਿਹੜੀ ਇਹ ਗੱਲ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦੇ ਸੀ ਉਹ ਪਹੁੰਚੀ ਹੋਵੇਗੀ। ਥੈਲੇਸੀਮੀਆ ਦੇ 13 ਮਰੀਜ਼ ਇਹਨਾਂ ਕੋਲ ਇਸ ਸਮੇਂ ਜਿਹੜੇ ਇੱਥੇ ਆਉਂਦੇ ਨੇ ਔਰ ਲੋੜਵੰਦਾਂ ਚੋਂ 10 ਨੂੰ ਹੈਲਪ ਮਿਲ ਚੁੱਕੀ ਹੈ, 3 ਹੱਲੇ ਪੈਂਡਿੰਗ ਨੇ। ਉਮੀਦ ਕਰਦੇ ਹਾਂ ਤੁਸੀਂ ਬਹੁਤ ਜਲਦੀ ਪਹੁੰਚੋਗੇ ਔਰ ਆਪਣੀ ਸੇਵਾ ਜਿਹੜੀ ਇੱਥੇ ਪਹੁੰਚਦੀ ਕਰੋਗੇ, ਤਾਂ ਜੋ ਹੋਰ ਜਿਹੜੇ 3 ਮਰੀਜ਼ ਲੋੜਵੰਦ ਉਡੀਕ ਕਰ ਰਹੇ ਨੇ, ਉਮੀਦ ਲਾ ਕੇ ਬੈਠੇ ਨੇ ਕਿ ਤੁਸੀਂ ਆਉਂਗੇ, ਉਹਨਾਂ ਨੂੰ ਮਦਦ ਮਿਲੇਗੀ ਤੇ ਉਹਨਾਂ ਦੇ ਵੀ ਸਵਾਸ ਚੱਲਦੇ ਰਹਿਣਗੇ। ਬਹੁਤ ਬਹੁਤ ਸ਼ੁਕਰੀਆ।